ਦਿਨੋ ਦਿਨ ਗੁੰਡਾਗਰਦੀ ਵੱਧਦੀ ਜਾ ਰਹੀ ਹੈ, ਦਿਨੋ ਦਿਨ ਮਾਹੌਲ ਖਰਾਬ ਹੋ ਰਿਹਾ ਹੈ। ਹਰ ਰੋਜ਼ ਅਣਸੁਖਾਵੀਆਂ ਘਟਨਾਵਾਂ ਵਾਪਰ ਰਹੀਆਂ ਨੇ, ਲੋਕ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਗਏ ਨੇ। ਹੁਣ ਅਜਿਹੀ ਹੀ ਇੱਕ ਘਟਨਾ ਸ੍ਰੀ ਚਮਕੌਰ ਸਾਹਿਬ ਤੋਂ ਸਾਹਮਣੇ ਆਈ ਹੈ। ਇੱਥੇ ਗੁਆਂਢੀ ਨੇ ਹੀ ਆਪਣੇ ਗੁਆਂਢੀ ਦੇ ਘਰ ਅੰਦਰ ਦਾਖਲ ਹੋ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕਰਕੇ ਕਤਲ ਕਰ ਦਿੱਤਾ। ਜੀ ਹਾਂ, ਦੱਸ ਦਈਏ ਕਿ ਚਮਕੌਰ ਸਾਹਿਬ ਦੇ ਵਾਰਡ ਨੰਬਰ ਤਿੰਨ ਦੇ ਘੁਮਿਆਰ ਮਹੱਲਾ ਦੇ ਵਿੱਚ ਰਹਿੰਦੇ ਮਿਸਤਰੀ ਪ੍ਰੇਮ ਚੰਦ ਦਾ ਉਸਦੇ ਗੁਆਂਢੀ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਇੱਥੇ ਤੁਹਾਨੂੰ ਦੱਸ ਦਈਏ ਕਿ ਗੁਆਂਢੀ ਨੇ ਆਪਣੇ ਗੁਆਂਢੀ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਹਮਲੇ ਦੇ ਵਿੱਚ ਪੀੜਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਉੱਥੇ ਉਸਨੇ ਜ਼ਖਮਾਂ ਦੀ ਤਾਬ ਨਾ ਚੱਲਦਿਆਂ ਦਮ ਤੋੜ ਦਿੱਤਾ। ਜੀ ਹਾਂ, ਮ੍ਰਿਤਕ ਦੀ ਪਹਿਚਾਣ ਪ੍ਰੇਮ ਚੰਦ ਵਜੋਂ ਹੋਈ ਹੈ। ਉਧਰ ਮ੍ਰਿਤਕ ਦੇ ਬੇਟੇ ਨੇ ਦੱਸਿਆ ਕਿ ਮੈਂ ਘਰ ਆਇਆ ਤਾਂ ਘਰ ਆ ਕੇ ਦੇਖਿਆ ਕਿ ਪਿਤਾ ਦੇ ਗਲੇ ਉੱਤੇ ਟੱਕ ਲੱਗਿਆ ਹੋਇਆ ਸੀ। ਉਸਨੇ ਸਾਰੀ ਗੱਲ ਦੱਸੀ ਅਤੇ ਉਸਨੇ ਕਿਹਾ ਕਿ ਉਹਨਾਂ ਦਾ ਗਵਾਂਢੀ ਹੈ ਜਿਸ ਦਾ ਨਾਮ ਗੋਲਡੀ ਹੈ, ਉਸ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਹੁਣ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਫਿਲਹਾਲ ਹਮਲਾਵਰ ਨੂੰ ਪੁਲਿਸ ਨੇ ਵੀ ਕਾਬੂ ਕਰ ਲਿਆ ਹੈ।
ਕੀ ਨਾਂ ਇਹਨਾਂ ਦਾ?
ਅਸੀਂ ਸ਼ਾਮ ਨੂੰ ਕੰਮ ਤੋਂ ਲੇਟ ਆਉਂਦੇ ਹਾਂ ਜੀ। ਥੋੜ੍ਹਾ ਉਹ ਛੋਟਾ ਭਰਾ ਵੀ ਕੰਮ ਤੋਂ ਆ ਰਿਹਾ ਤਾ ਜੀ।
ਜੀ।
ਮੈਂ ਮਾੜਾ ਜਿਹਾ ਮੋਟਾ ਘੁੰਮਣ ਚਲੇ ਗਿਆ ਜੀ ਘਰ। ਉਹ ਦਿਮਾਗੀ ਮੈਂ ਮੈਂਟਲੀ ਅਪਸੈਟ ਆ ਜੀ ਉਹ।
ਜੀ।
ਉਹਨਾਂ ਨੂੰ ਅਸੀਂ ਪੁੱਛਿਆ, ਮਤਲਬ ਕ ਜਦ ਮੈਂ ਘਰ ਆਇਆ ਜੀ, ਘਰ ਆ ਕੇ ਦੇਖਿਆ ਫਾਦਰ ਸਾਹਿਬ ਦੇ ਗਲ 'ਤੇ ਟੱਕ ਲੱਗਿਆ ਹੋਇਆ ਤਾ ਜੀ। ਸਾਨੂੰ ਕੁਛ ਨਹੀਂ ਜੀ ਪਤਾ ਵੀ ਕਿਆ ਕੁਛ ਹੋਇਆ ਕਿਆ ਨਹੀਂ। ਜਿਵੇਂ ਘਰ ਦੇ ਦੱਸ ਰਹੇ ਆ ਵੀ ਉਹ ਕੋਠੇ ਪਰ ਨੂੰ ਕੰਧ ਟੱਪ ਕੇ ਆਇਆ ਜੀ। ਸਾਨੂੰ ਵੱਧ ਤੋਂ ਵੱਧ ਇਨਸਾਫ ਚਾਹੀਦਾ ਜਾਂ ਤਾਂ ਫਾਂਸੀ।
ਨਹੀਂ, ਕੌਣ ਆਇਆ ਕੰਧ ਟੱਪ ਕੇ?
ਇਹ ਆਪਣਾ ਗੁਆਂਢੀ ਦਾ ਜੀ, ਸੰਗਤ ਸਿੰਘ ਦਾ ਮੁੰਡਾ ਜੀ, ਗੋਲਡੀ ਆ ਜੀ, ਧਰਮ ਧਰਮ ਸਿੰਘ ਦਾ ਜੀ, ਸੰਗ ਸੰਗਤ ਸਿੰਘ ਦਾ ਭਤੀਜਾ ਜੀ।
ਅੱਛਾ ਜੀ।
ਹਾਂਜੀ ਹਾਂ, ਗੋਲਡੀ ਆ ਉਹਦਾ ਨਾਮ ਜੀ। ਬੇਨਤੀ ਆ, ਜਾਂ ਤਾਂ ਫਾਂਸੀ ਦੀ ਸਜ਼ਾ ਚਾਹੀਦੀ ਹੈ ਜੀ, ਹ- ਹੱਥ ਬੰਨ੍ਹ ਕੇ ਬੇਨਤੀ ਆ।
ਕੀ ਮਾਰਿਆ ਉਹਨਾਂ ਨੇ ਤੁਹਾਡੇ ਜੀ?
ਉਹਨੇ ਬਾਪੂ ਜੀ ਦੇ ਟੱਕ ਲੱਗਿਆ ਹੋਇਆ, ਤੁਸੀਂ ਜਾ ਕੇ ਦੇਖ ਵੀ ਸਕਦੇ ਹੋ, ਕਿਰਪਾਨ ਦਾ ਟੱਕ ਲੱਗਿਆ ਹੋਇਆ ਜੀ।
ਖੜਾ ਨਾ ਕਿਰਪਾਨ ਚੱਕੀ ਬੈਠਾ ਤਾ ਜੀ। ਮੇਰੇ ਛੋਟੇ ਮੁੰਡੇ ਨੂੰ ਕਹਿ ਰਿਹਾ ਤਾ ਵੀ ਬਾਹਰ ਨਿਕਲ ਜੀ ਤੂੰ।
ਜੀ।
ਕਹਿੰਦਾ ਵੀ ਤੈਨੂੰ ਨਿਕਲਣਾ ਹੀ ਨਿਕਲਣਾ ਪੈਣਾ ਜੀ। ਇਹਦਾ ਡੈਡੀ ਕੋਠੇ ਤੇ ਚੜਿਆ ਹੈ ਜੀ। ਉਹ ਕਹਿੰਦੇ ਉਹਨੇ ਸਿਰਫ ਇਹੀ ਗੱਲ ਕਹੀ ਹੈ ਵੀ ਕਿਆ ਹੋਇਆ ਵੀਰ ਜੀ। ਕੰਧ ਟੱਪ ਕੇ ਆ ਕੇ ਜੀ ਸਾਡੇ ਪਹਿਲਾਂ ਤਾਂ ਜੀ ਕਿਰਪਾਨ ਗੈਲ ਸਾਡੀਆਂ ਡਿਸਾਂ ਡੂਸਾਂ ਦਰਵਾਜ਼ੇ ਤੋੜੇ ਆ ਜੀ।
ਜੀ।
ਮੇਰੇ ਘਰ ਵਾਲੇ ਦੇ ਪਤਾ ਨਹੀਂ ਕਿੱਥੇ ਮਾਰੀ ਆ ਜੀ, ਲਹੂ ਲਹਾਨ ਕਰਕੇ ਰੱਖਤਾ ਜੀ। ਸਾਡੇ ਸਾਰੇ ਕੁੰਡੇ ਤੋੜਤੇ ਔਰ ਮੇਰੇ ਪਰ ਨੂੰ ਵੀ ਬਰਸੇ ਲੈ ਲੈ ਕੇ ਜਾਵੇ, ਉਹਨੇ ਕਿਰਪਾਨ ਦੇ ਦੋ ਕਰਤੇ ਜੀ। ਐਨ ਹੋਸ਼ ਹਵਾਸ਼ ਮਾਤਾ ਜੀ, ਕੋਈ ਪਾਗਲ ਨਹੀਂ, ਕੋਈ ਕੁਛ ਨਹੀਂ ਹੈਗਾ ਜੀ। ਉਹ ਸਾਡੇ ਪਰ ਅੱਖ ਰੱਖਦਾ, ਮੇਰੇ ਜੇਠ ਦੇ ਮੁੰਡੇ ਪਰ ਵੀ ਉਹਨੇ ਇੰਨੀ ਅੱਖ ਜ਼ਿਆਦਾ ਰੱਖੀ ਹੋਈ ਵੀ ਹੈ ਜੀ, ਉਹਨੂੰ ਵੀ ਝੱਲਦਾ ਨਹੀਂ। ਉਹ ਵਿਚਾਰੇ ਜਾਲੀਆਂ ਲਾ ਲਾ ਕੇ ਬਚ ਰਹੇ ਆ ਜੀ।
ਕੀ ਨਾਂ ਸੀ ਬੰਦੇ ਦਾ ਜੀ?
ਬ- ਗੋਲਡੀ ਆ ਜੀ।
ਤੁਹਾਡੇ ਨਾਲ ਦੇ ਬੰਦੇ ਜੀ?
ਸਾਡੇ ਗੁਆਂਢੀਆਂ ਦਾ ਬੰਦਾ ਹੈ ਜੀ।
ਫਾਦਰ ਨੇਮ ਕੀ ਹੈ ਉਹਨਾਂ ਦਾ?
ਹੈ ਜੀ?
ਬਾਪ ਦਾ ਨਾਂ ਕੀ ਹੈ ਉਹਨਾਂ ਦਾ?
ਧਰਮਰਾਜ ਜੀ। ਉਹ ਵਿਚਾਰੇ ਜਾਲੀਆਂ ਲਾ ਲਾ ਕੇ ਮੁੰਡਾ ਬਚ ਰਿਹਾ ਜੀ। ਇੱਕੋ ਇੱਕ ਮੁੰਡਾ ਉਹਦਾ ਵੀ ਮੇਰੇ ਜੇਠ ਦਾ ਜੀ। ਇੰਨੀ ਅੱਖ ਰੱਖੀ ਪਈ ਹੈ।
ਕੋਈ ਆਪਸੀ ਰੰਜਿਸ਼ ਚੱਲ ਰਹੀ ਤੁਹਾਡੀ?
ਸਾਡੀ ਕੋਈ ਰੰਜਿਸ਼ ਨਹੀਂ ਹੈਗੀ।
ਸਾਡੀ ਕੋਈ ਦੁਸ਼ਮਣੀ ਨਹੀਂ ਜੀ, ਕੋਈ ਗੱਲ ਨਹੀਂ ਜੀ, ਕੋਈ ਉਹ ਨਹੀਂ ਸੀ ਜੀ। ਅਸੀਂ ਤਾਂ ਆਪਣੇ ਅੰਦਰ ਦਰਵਾਜ਼ੇ ਲਾਈ ਬੈਠੇ ਤੇ ਜੀ। ਮੇਰੇ ਮੁੰਡੇ ਨੂੰ ਬੁਲਾ ਰਿਹਾ ਤਾਂ ਜੀ, ਮੁੰਡਾ ਨਿਕਲਿਆ ਨਹੀਂ ਜੀ, ਬਾਪ ਵੀ ਸਿਰਫ ਕੋਠੇ ਤੇ ਚੜ੍ਹਿਆ ਹੈ ਜੀ, ਹੋਰ ਕੋਈ ਗੱਲ ਨਹੀਂ। ਕੰਧ ਟੱਪ ਕੇ ਆਇਆ ਹੈ ਜੀ ਸਾਡੇ।
ਗੇਟ ਤੋਂ।
ਸਾਡੇ ਕੈਮਰੇ ਵੀ ਲੱਗੇ ਹੋਏ, ਕੈਮਰਿਆਂ 'ਚ ਨੂੰ ਵੀ ਬੇਸ਼ੱਕ ਜੀ ਦੇਖ ਲਿਓ ਜੀ।
ਦਰਵਾਜ਼ੇ ਵੀ ਤੋੜ ਕੇ ਮਾਰੇ ਜੀ, ਸਾਡੀ ਡਿਸ਼ ਵੀ ਤੋੜਤੀ ਜੀ, ਕਿਰਪਾਨ ਦੇ ਵੀ ਦੋ ਕਰਤੇ ਜੀ।
ਤੁਹਾਡਾ ਬੰਦਾ ਠੀਕ ਆ ਹੁਣ ਕਿੱਦਾਂ?
ਪਤਾ ਨਹੀਂ ਜੀ, ਬੰਦਾ ਸਾਡਾ ਠੀਕ ਨਹੀਂ ਹੈਗਾ ਜੀ।
ਬੰਦੇ ਡੈਥ ਹੋ ਗਈ ਜੀ ਬੰਦੇ ਦੀ।
ਡੈਥ ਹੋ ਗਈ।
ਹਾਏ।
Subscribe to One India channel and never miss an update.